ਨਾ ਇੱਕ ਮੈਨੂੰ ਲਾਂਭਾ ਦਿੰਦੇ ਹੁੰਦੇ ਵੀ ਕੋਈ ਹਵੇਲੀ ਦਸ ਪੰਜ ਤੇ ਖਾਣ ਪੀਣ ਦਾ ਸਿਸਟਮ ਸਸਤਾ ਹੋਵੇ, ਨਾਲੇ ਰੂਮ ਰਾਮ ਵੀ ਪੂਰੇ ਸਸਤੇ ਮਿਲਣ। ਆਹ ਹਵੇਲੀ ਮੇਰੇ ਪਿੱਛੇ ਚੈੱਕ ਕਰਿਓ ਬਾਈ, ਇਹ ਸਟਾਰ ਹਵੇਲੀ ਆ। ਇਹਦੇ ਬਾਰੇ ਜੇ ਗੱਲਬਾਤ ਕਰੀਏ, ਪਹਿਲਾਂ ਤੁਸੀਂ ਇਹਦੀ ਲੋਕੇਸ਼ਨ ਸਮਝੋ ਵੀ ਲੋਕੇਸ਼ਨ ਕੀ ਆ। ਇਧਰਲੇ ਪਾਸੇ ਨਿਗਾਹ ਮਰਾ, ਇੱਧਰ ਰਹਿ ਜਾਂਦਾ ਸ਼ਹਿਰ ਮਾਨਸਾ, ਇਧਰਲੇ ਪਾਸੇ ਪਿੰਡ ਹੰਡਿਆਇਆ ਵਾ। ਤੇ ਇਹ ਜੇ ਕਹਿ ਲਈਏ ਹੰਡਿਆਏ ਤੋਂ ਜਿਹੜਾ ਮਾਨਸਾ ਵਾਲਾ ਮੇਨ ਰੋਡ, ਆਪਾਂ ਜਦੋਂ ਵੀ ਬਰਨਾਲੇ ਤੋਂ ਵੀ ਮਾਨਸਾ ਨੂੰ ਜਾਂਦੇ ਤਾਂ ਇਹੀ ਰੋਡ ਤੇ ਜਾਂਦੇ ਆ। ਇਹ ਰੋਡ ਤੋਂ ਆਪਾਂ ਜਦੋਂ ਹੰਡਿਆਏ ਤੋਂ ਇੱਧਰ ਨੂੰ ਜਾਂਦੇ ਆ, ਧੌਲੇ ਕੋਲੇ ਬਾਈ ਉਹਨਾਂ ਦੀ ਇਹ ਹਵੇਲੀ ਆ, ਸਟਾਰ ਹਵੇਲੀ। ਕਹਿਣ ਨੂੰ ਤਾਂ ਲੁੱਕ ਚੈੱਕ ਕਰੋ ਤੁਸੀਂ ਹਵੇਲੀ, ਦੇਖਣ ਨੂੰ ਤੁਹਾਨੂੰ ਐਂ ਲੱਗੂ ਇਹ ਬਾਹਲਾ ਮਹਿੰਗਾ ਜਲਸਾ, ਪਰ ਤੁਹਾਨੂੰ ਅੱਜ ਆਪਾਂ ਲੈ ਕੇ ਚੱਲਦੇ ਆ। ਤੁਹਾਨੂੰ ਰੂਮ ਵੀ ਇੱਥੇ ਏਸੀ ਵਾਲੇ ਮਿਲਣਗੇ, ਰਾਤ ਨੂੰ ਰਹਿਣ ਕਰਨ ਦਾ ਪ੍ਰੋਗਰਾਮ ਕਰਨਾ ਸਾਰਾ ਕੁਝ ਹੋ ਜਾਊਗਾ ਤੇ ਖਾਣ ਪੀਣ ਦਾ ਤੁਹਾਨੂੰ ਸਾਰਾ ਸਿਸਟਮ ਹੀ ਮਿਲ ਜੂਗਾ। ਵੈਜ ਚਾਹੀਦਾ, ਨਾਨ ਵੈਜ ਚਾਹੀਦਾ। ਇੱਧਰਲੇ ਪਾਸੇ ਦੇਖੋ, ਸੌ ਪਰਸੈਂਟ ਸ਼ੁੱਧ ਘਰ ਵਰਗਾ ਖਾਣਾ। ਸਟਾਰ ਹਵੇਲੀ ਆ, ਤੁਸੀਂ ਚੈੱਕ ਕਰੋ, ਬਹੁਤ ਸੋਹਣੀ ਵੀਰੇ ਉਹਨਾਂ ਨੇ ਰੀਝ ਨਾਲ ਬਣਾਈ ਹੋਈ ਆ। ਹਰੇਕ ਚੀਜ਼ ਤੁਹਾਨੂੰ ਇੱਥੇ ਉਪਲਬਧ ਮਿਲੂਗੀ ਮੌਕੇ ਤੇ। ਤੇ ਟੇਸਟ ਆ ਜਿਹੜਾ, ਤੁਸੀਂ ਇੱਕ ਵਾਰ ਜੇ ਤੁਸੀਂ ਕੁਝ ਵੀ ਇਹਨਾਂ ਦੇ ਕੋਲੋਂ ਖਾ ਲਿਆ, ਤੁਸੀਂ ਵਾਰ-ਵਾਰ ਆਵੋਗੇ। ਤੁਸੀਂ ਦੇਖੋ ਕਿੰਨੀ ਵਧੀਆ ਨਾ ਅੰਦਰੋਂ ਬਣੀ ਹੋਈ ਆ। ਰੂਮ ਵੀ ਆਪਾਂ ਦਿਖਾਵਾਂਗੇ, ਬਾਕੀ ਵੀਰੇ ਉਹਨਾਂ ਨਾਲ ਗੱਲਬਾਤ ਕਰਾਉਣੇ। ਬਾਈ ਸਤਿ ਸ਼੍ਰੀ ਅਕਾਲ, ਹੋ ਠੀਕ ਹੋ ਜੀ? ਤੇ ਪਹਿਲਾਂ ਤਾਂ ਬਾਈ ਆਪਣੇ ਨਾਮ ਦੱਸ ਦਿਓ।
ਮੇਰਾ ਨਾਮ ਕਾਕਾ ਚੀਮਾ ਜੀ।
ਤੁਹਾਡਾ ਵੀਰੇ?
ਤਾਜ ਵੀਰੇ।
ਆਪਣਾ ਕਿੰਨਾ ਕੁ ਟਾਈਮ ਹੋ ਗਿਆ ਵੀਰੇ ਖੋਲੀ ਨੂੰ?
ਆਪਾਂ ਨੂੰ ਦੋ ਸਾਲ ਹੋ ਗਏ ਜੀ।
ਦੋ ਸਾਲ ਹੋ ਗਏ।
ਹਾਂਜੀ ਹਾਂਜੀ
ਦੋ ਸਾਲ ਤੋਂ ਆਪਣਾ ਇਹ ਖੋਲੀ ਹੋਈ ਹੈ ਨਾ। ਤੇ ਇੱਥੇ ਰੂਮ ਵਗੈਰਾ ਹੀ ਮਿਲ ਜਾਂਦੇ ਆਪਾਂ ਨੂੰ?
ਹਾਂਜੀ ਹਾਂਜੀ। ਹਾਂ, ਰੂਮ ਆਪਾਂ ਹੁਣੀ ਬਣਾਇਆ ਛੇ ਕੁ ਮਹੀਨੇ ਦੇ।
ਛੇ ਕੁ ਮਹੀਨੇ ਰੂਮ ਬਣਾਏ ਆ।
ਹਾਂਜੀ ਹਾਂਜੀ।
ਪਹਿਲਾਂ ਖਾਣ ਪੀਣ ਦਾ ਹੀ ਸੀ ਸਿਸਟਮ?
ਪਹਿਲਾਂ ਖਾਣ ਪੀਣ ਦਾ ਸੀ ਇਕੱਲਾ।
ਤੇ ਖਾਣ ਪੀਣ ਦੇ ਵਿੱਚ ਕੀ ਕੀ ਮਿਲਦਾ ਵੀਰੇ?
ਆਪਾਂ ਨੂੰ ਕੋਲ ਸਾਰੀਆਂ ਆਈਟਮਾਂ ਮਿਲ ਜਾਂਦੀਆਂ ਵੀਰੇ ਲਗਭਗ, ਫਾਸਟ ਫੂਡ ਪਲੱਸ ਸਾਰਾ ਕੁਝ ਮਿਲ ਜਾਂਦਾ।
ਖਾਣ ਜਿਹੜੀ ਬੰਦੇ ਨੇ ਡਿਮਾਂਡ ਕਰਤੀ ਨਾ।
ਹਾਂ ਹਾਂਜੀ ਹਾਂਜੀ ਹਾਂਜੀ।
ਇਹਨਾਂ ਦੇ ਕੋਲ ਤੁਹਾਨੂੰ ਮੀਨੂ ਵਗੈਰਾ ਮਿਲ ਜਾਣਗੇ, ਜਿਹੜਾ ਤੁਸੀਂ ਕਹੋਗੇ ਇੱਥੇ ਖਾਣ ਪੀਣ ਦਾ ਸਿਸਟਮ ਤੁਹਾਨੂੰ ਮਿਲ ਜੂਗਾ। ਸਭ ਤੋਂ ਵੱਡੀ ਗੱਲ ਇਹ ਆ ਵੀ ਤੁਸੀਂ ਆਮ ਕਿਤੇ ਵੱਡੇ ਰੋਡ ਤੇ ਹਵੇਲੀ ਦੇਖਦੇ ਹੋ, ਉਹਦੇ ਅੰਦਰ ਜਾਓਗੇ ਤਾਂ ਤੁਹਾਡਾ ਖਰਚਾ ਬਹੁਤ ਜ਼ਿਆਦਾ ਹੋ ਜਾਂਦਾ। ਬਈ ਖਰਚਾ ਜਮਾਂ ਜਾਇਜ਼ ਆਪਣਾ ਖਾਣ ਪੀਣ ਦਾ, ਜਿਵੇਂ ਆਮ ਨਾਰਮਲ ਢਾਬੇ ਵਾਲਾ ਹੁੰਦਾ ਨਾ।
ਨਾ, ਬਿਲਕੁਲ ਬਿਲਕੁਲ ਨਾਰਮਲ ਰੇਟ ਆ ਜੀ ਆਪਣਾ। ਨਾਰਮਲ ਢਾਬਾ ਰੇਟ, ਹਾਂਜੀ ਹਾਂਜੀ।
ਇਹ ਬਾਈ ਉਹਨਾਂ ਦੀ ਪਾਈ ਹੋਈ ਹਵੇਲੀ ਲਗਜ਼ਰੀ ਆ, ਪਰ ਨਾਰਮਲ ਰੇਟ ਢਾਬੇ ਵਾਲੇ ਆ। ਤੇ ਬਾਕੀ ਬਾਈ ਰੂਮ ਵਗੈਰਾ ਆਪਾਂ ਦਿਖਾਈਏ ਮਾੜੇ ਜਿਹੇ?
ਹਾਂ ਹਾਂਜੀ ਹਾਂ।
ਤੁਹਾਨੂੰ ਰੂਮ ਵਗੈਰਾ ਦਿਖਾਉਣੇ ਆ। ਰੂਮ ਵੀਰੇ ਉਹਨਾਂ ਦੇ ਬਹੁਤ ਸੋਹਣੇ ਲਗਜ਼ਰੀ ਆ। ਜਿਵੇਂ ਆਪਾਂ ਕਈ ਵਾਰੀ ਜਾਂ ਫੈਮਿਲੀ ਨਾਲ ਰਾਤ ਨੂੰ ਹੁੰਨੇ ਆ, ਕਈ ਵਾਰ ਰੁਕਣ ਦਾ ਪ੍ਰੋਗਰਾਮ ਆਪਣਾ ਬਣ ਜਾਂਦਾ ਨਾ, ਜਾਂ ਕਿਤੇ ਦੂਰ ਚੱਲੇ ਹੁੰਨੇ ਆ, ਤਾਂ ਤੁਸੀਂ ਆਰਾਮ ਦੇ ਨਾਲ ਇੱਥੇ ਰੁਕ ਸਕਦੇ ਹੋ। ਤੇ ਇਹਦੇ ਮੈਂ ਰੂਮ ਦਾ ਰੈਂਟ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਕੀ ਰੈਂਟ ਆ ਵੀਰੇ ਉਹਨਾਂ ਦਾ। ਬਿਲਕੁਲ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਇੱਥੇ ਰੂਮ ਮਿਲਣਗੇ। ਆਹ ਦੇਖੋ ਬਾਈ, ਚੈੱਕ ਕਰੋ ਤੁਸੀਂ, ਮੈਂ ਕਹਿੰਦਾ ਘਰ ਵਰਗਾ ਮਾਹੌਲ ਆ ਜਮਾਂ। ਆਹ ਰੂਮ ਚੈੱਕ ਕਰੋ, ਆਹ ਦੇਖ ਸਕਦੇ ਹੋ, ਇਹ ਰੂਮ ਆ ਇਹਨਾਂ ਦੇ। ਤੇ ਇਧਰਲੇ ਪਾਸੇ ਤੁਹਾਨੂੰ ਇਹਦੇ ਨਾਲ ਬਾਥਰੂਮ ਅਟੈਚ ਮਿਲ ਜੂਗਾ, ਨਾਲ ਪੂਲ ਆ ਬਾਈ। ਤੁਸੀਂ ਰੂਮ ਦੇ ਵਿੱਚ ਪੂਲ ਕਿਤੇ ਦੇਖਿਆ ਵੀ ਰੂਮ ਦੇ ਵਿੱਚ ਹੋਊਗਾ? ਉਹ ਛੋਟਾ ਜਿਹਾ ਪੂਲ ਬਣਿਆ ਹੋਇਆ ਨਾਲ, ਕਮਾਲ ਦੀ ਗੱਲਬਾਤ ਆ। ਤੇ ਇਹ ਵੀਰੇ ਹੁਣੀ ਹੁਣੀ ਬਣਾਇਆ ਥੋੜਾ ਟਾਈਮ ਹੀ ਹੋਇਆ, ਛੇ ਕੁ ਮਹੀਨੇ ਹੋਇਆ ਬਣਾਏ।
ਹਾਂਜੀ ਹਾਂਜੀ, ਛੇ ਕੁ ਮਹੀਨੇ ਹੋਏ ਬਾਈ ਜੀ ਇਹਨੂੰ। ਹਾਂਜੀ
ਲਓ ਜੀ, ਇਹ ਤੁਸੀਂ ਚੈੱਕ ਕਰੋ ਬਾਈ। ਤੇ ਇਹ ਰੂਮ ਇਹਨਾਂ ਦੇ ਕੋਲੋਂ ਤੁਹਾਨੂੰ ਮਿਲ ਜਾਣਗੇ ਬਾਈ। ਕੀ ਰੈਂਟ ਕੀ ਰਹੂਗਾ?
ਵੀਰ ਜੀ, ਦੋ ਹਜ਼ਾਰ ਰੁਪਏ ਲੈ ਮੰਨ ਲਓ, ਹਜ਼ਾਰ ਰੁਪਏ ਤੋਂ ਸਟਾਰਟ ਆ, ਦੋ ਹਜ਼ਾਰ ਤੱਕ ਹੁੰਦਾ ਆਪਣੇ ਕੋਲ।
ਠੀਕ, ਹਜ਼ਾਰ ਤੋਂ ਦੋ ਹਜ਼ਾਰ ਤੱਕ। ਹਜ਼ਾਰ ਰੁਪਈਆ ਨਾਈਟ ਦਾ, ਨਾਈਟ ਦਾ ਬਾਈ, ਨਾਈਟ ਦਾ ਹਜ਼ਾਰ ਰੁਪਈਆ ਤੁਹਾਨੂੰ ਇੱਥੇ ਦੇਣਾ ਪਊਗਾ।
ਹਾਂਜੀ ਹਾਂਜੀ।
ਹਜ਼ਾਰ ਰੁਪਏ ਦੇ ਵਿੱਚ ਯਾਰ ਕਿੰਨੇ ਸੋਹਣੇ ਰੂਮ ਤੁਹਾਨੂੰ ਮਿਲ ਰਹੇ ਆ, ਦੇਖ ਸਕਦੇ ਹੋ। ਤੇ ਬਾਕੀ ਇਹ ਚੈੱਕ ਕਰ ਸਕਦੇ ਹੋ ਤੁਸੀਂ, ਇਹ ਸਾਰੇ ਰੂਮ ਇਹਨਾਂ ਦੇ ਕੋਲ ਉਪਲਬਧ ਆ ਬਾਈ, ਹਨਾ, ਹਰੇਕ ਚੀਜ਼ ਮਿਲ ਜਾਂਦੀ ਆ। ਤੇ ਕਾਹ ਵਾ, ਇਹ ਵੀ ਤੁਹਾਨੂੰ ਦਿਖਾ ਦਿੰਨੇ ਆ।
ਇਹ ਵੀ ਚੈੱਕ ਕਰੋ ਬਾਈ, ਇਹ ਤੁਹਾਨੂੰ ਰਹਿਣ ਕਰਨ ਦਾ ਸਾਰਾ ਪ੍ਰੋਗਰਾਮ ਇੱਥੇ ਬਣ ਸਕਦਾ ਜੇ ਤੁਸੀਂ ਰਹਿਣਾ ਕਰਨਾ ਹੋਵੇ। ਤੇ ਬਾਕੀ ਇਹ ਇਹ ਕਿੰਨੇ ਕੁ ਵਾਲਾ ਬਾਈ?
ਬਾਥਰੂਮ ਅਟੈਚ ਇਹ ਹਜ਼ਾਰ ਰੁਪਏ ਜੀ।
ਇਹ ਹਜ਼ਾਰ ਰੁਪਏ ਦਾ, ਇਹਦੇ ਨਾਲ ਵੀ ਬਾਥਰੂਮ ਅਟੈਚ ਆ ਬਾਈ। ਤੇ ਕੁੱਲ ਮਿਲਾ ਕੇ ਕਈ ਵਾਰੀ ਆਪਾਂ ਨੂੰ ਹੁੰਦਾ ਨਾ, ਕਈ ਵਾਰੀ ਆਪਾਂ ਰੁਕਣਾ ਹੁੰਦਾ ਤੇ ਨਾਲ ਸਾਰਾ ਕੁਝ ਖਾਣ ਪੀਣ ਦਾ ਵੀ ਹੋਵੇ ਤਾਂ ਸਾਰਾ ਕੁਝ ਤੁਹਾਨੂੰ ਇੱਥੇ ਹੀ ਮਿਲ ਜੂਗਾ। ਤੇ ਬਾਕੀ ਹਰੇਕ ਚੀਜ਼ ਇੱਥੇ ਤੁਹਾਨੂੰ ਮਿਲ ਜਾਣੀ, ਰੂਮ ਵੀ ਮਿਲ ਜਾਣੇ, ਘੱਟੋ ਘੱਟ ਦਸ ਬਾਰਾਂ ਫੈਮਲੀਆਂ ਇੱਕ ਟਾਈਮ ਤੇ ਇੱਥੇ ਰਹਿ ਸਕਦੇ ਨਾ। ਤੇ ਕਿਸੇ ਨੇ ਵੀ ਰਹਿਣਾ ਹੋਵੇ ਤਾਂ ਰਹਿ ਸਕਦਾ ਨਾ। ਕਿੰਨੇ ਦਿਨੇ ਵੀ ਦਿਨੇ ਵੀ ਮਿਲ ਜਾਂਦਾ ਜੇ ਲੈਣਾ ਹੋਵੇ, ਜਦੋਂ ਤੁਸੀਂ ਮਰਜ਼ੀ ਲੈ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ, ਚੌਵੀ ਘੰਟੇ, ਚੌਵੀ ਘੰਟੇ।
ਇੱਧਰਲੇ ਪਾਸੇ ਇਹਨਾਂ ਦਾ ਕਿਚਨ ਆ, ਮੈਂ ਤੁਹਾਨੂੰ ਸਫਾਈ ਦਿਖਾਊਂਗਾ। ਹਰੇਕ ਚੀਜ਼ ਤੁਹਾਨੂੰ ਇੱਥੇ ਬਣੀ ਮਿਲੂਗੀ, ਦੇਖ ਸਕਦੇ ਹੋ ਬਾਈ ਤੁਸੀਂ। ਰੋਟੀਆਂ ਵੀਰਾ ਪਕਾਈ ਜਾਂਦਾ ਇੱਧਰਲੇ ਪਾਸੇ, ਰੋਟੀਆਂ ਤੁਸੀਂ ਜੇ ਬਣੀਆਂ ਬਣਾਈਆਂ ਮੌਕੇ ਤੁਹਾਨੂੰ ਤਾਜ਼ੀ ਰੋਟੀ ਮਿਲੂਗੀ। ਇੱਧਰਲੇ ਪਾਸੇ ਸੈਂਡਵਿਚ ਵਗੈਰਾ ਵੀ, ਦੋਵੇਂ ਉਦਾਹਰਨਾਂ ਹੈਗੀਆਂ ਆਪਣੇ ਕੋਲ। ਕੋਈ ਫਾਸਟ ਫੂਡ ਖਾਣਾ ਹੋਵੇ ਜਾਂ ਤੁਸੀਂ ਹਨਾ ਘਰ ਦੀ ਰੋਟੀ ਖਾਣੀ ਹੋਵੇ, ਹਰੇਕ ਚੀਜ਼ ਤੁਹਾਨੂੰ ਇੱਥੇ ਮੌਕੇ ਤੇ ਉਪਲਬਧ ਮਿਲ ਜੂਗੀ। ਤੇ ਸਫਾਈ ਹੈ ਜਿਹੜਾ, ਸਫਾਈ ਨੂੰ ਸਫਾਈ ਦੇ ਨਾਲ ਵੀਰੇ ਉਹਨੇ ਕੋਈ ਕੰਪਰੋਮਾਈਜ਼ ਨਹੀਂ ਕਰਦੇ, ਹਰੇਕ ਚੀਜ਼ ਤੁਹਾਨੂੰ ਸਾਫ਼ ਸਫਾਈ ਦੇ ਨਾਲ ਮਿਲਣੀ ਹੈ ਇੱਥੇ। ਸੋ ਆਜੋ ਬਾਕੀ ਗੱਲਬਾਤ ਕਰਾਉਣੇ ਆ।
ਹਾਂਜੀ ਹਾਂਜੀ।
ਠੀਕ ਆ, ਤੇ ਲੋਕੇਸ਼ਨ ਵੀਰੇ ਆਪਣੀ ਮੇਨ ਕੀ ਹੈ ਇਹ ਜੇ ਦੱਸਣਾ?
ਆਪਣੀ ਜਦੋਂ ਬਰਨਾਲੇ ਤੋਂ ਹੰਡਿਆਇਆ ਚੌਂਕ ਜਾਂਦੇ ਹਾਂ ਆਪਾਂ, ਉੱਥੋਂ ਮਾਨਸਾ ਰੋਡ ਨੂੰ ਮੁੜਦੇ ਹਾਂ, ਉੱਥੇ ਟਰਾਈਡੈਂਟ ਫੈਕਟਰੀ ਆ, ਬਿਲਕੁਲ ਟਰਾਈਡੈਂਟ ਫੈਕਟਰੀ ਦੇ ਬਿਲਕੁਲ ਨਾਲ ਆ ਜੀ।
ਜੀ ਠੀਕ ਆ ਵੀਰੇ, ਠੀਕ ਆ। ਤੇ ਸੱਤੇ ਸੱਤੇ ਦਾ ਨਹੀਂ ਖੁੱਲਾ ਹੁੰਦਾ ਕਿ ਦਿਨ ਤਾਂ ਨਹੀਂ ਬੰਦ?
ਹਾਂਜੀ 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 ਹਾਂਜੀ, ਚੌਵੀ ਘੰਟੇ।
ਕਿੰਨੇ ਕੁ ਵਜੇ ਆ ਜਾਂਦੇ ਹੋ ਇੱਥੇ?
ਨਹੀਂ, ਚੌਵੀ ਘੰਟੇ ਖੁੱਲ੍ਹਾ ਜੀ, ਚੌਵੀ ਘੰਟੇ, ਚੌਵੀ ਘੰਟੇ।
ਚੌਵੀ ਘੰਟੇ ਖੁੱਲਾ ਬਾਈ, ਚੌਵੀ ਘੰਟੇ। ਇਹਨਾਂ ਦੀ ਸਭ ਤੋਂ ਵੱਡੀ ਗੱਲ ਆ ਵੀ ਚੌਵੀ ਘੰਟੇ ਸੁਵਿਧਾ ਇਹਨਾਂ ਦੀ ਸਰਵਿਸ ਆ ਜਿਹੜੀ ਉਪਲਬਧ ਹੁੰਦੀ ਆ। ਜਦੋਂ ਮਰਜ਼ੀ ਤੁਹਾਨੂੰ ਰਾਤ ਬਰਾਤੇ ਜੇ ਰਾਹ ਦੇ ਵਿੱਚ ਰਾਤ ਪੈਂਦੀ ਆ, ਕਿਤੇ ਰੁਕਣਾ ਹੋਵੇ ਤਾਂ ਵੀਰੇ ਉਹਨਾਂ ਨੂੰ ਬੇਝਿਜਕ ਤੁਸੀਂ ਫੋਨ ਲਾ ਸਕਦੇ ਹੋ, ਕੰਟੈਕਟ ਨੰਬਰ ਉੱਤੇ ਦਿੱਤਾ ਹੋਇਆ। ਖਾਣ ਪੀਣ ਦਾ ਵੀ ਸਿਸਟਮ ਬਾਈ, ਖਾਣ ਪੀਣ ਨੂੰ ਵੀ ਰਾਤ ਨੂੰ ਜਦੋਂ ਮਰਜ਼ੀ ਕਹਿ ਦੋ, ਕਿਸੇ ਟਾਈਮ ਵੀ ਕੋ ਬਣਵਾ ਸਕਦੇ ਹੋ ਖਾਣ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ, ਕਿਸੇ ਟਾਈਮ ਵੀ। ਹਾਂਜੀ ਹਾਂਜੀ।
ਲਓ ਜੀ, ਤੇ ਆਉਣਾ ਕਿੱਥੇ ਆ ਤੁਸੀਂ? ਹੰਡਿਆਏ ਤੋਂ ਮਾਨਸਾ ਰੋਡ ਤੇ ਆ, ਪਿੰਡ ਧੌਲਾ ਪੈ ਜਾਂਦਾ ਨੇੜੇ ਬਾਈ, ਪਿੰਡ ਧੌਲਾ ਹਨਾ, ਸਟਾਰ ਹਵੇਲੀ ਆ।
ਹਾਂ, ਪਿੰਡ ਧੌਲਾ ਪੈਂਦਾ ਜੀ।
ਤੁਸੀਂ ਜੇ ਗੂਗਲ ਤੇ ਵੀ ਲੋਕੇਸ਼ਨ ਸਰਚ ਕਰੋਗੇ ਸਟਾਰ ਹਵੇਲੀ ਦੀ ਤਾਂ ਪਹਿਲੇ ਨੰਬਰ ਤੇ ਵੀਰੇ ਉਹਨਾਂ ਦੀ ਲੋਕੇਸ਼ਨ ਆ ਜਿਹੜੀ ਉਹ ਆ ਜਾਊਗੀ। ਸੋ ਦੱਬ ਕੇ ਸ਼ੇਅਰ ਕਰੋ ਵੀਡੀਓ ਨੂੰ। ਵੀਰੇ ਕੰਟੈਕਟ ਨੰਬਰ ਬੋਲਿਓ ਮਾੜੇ।
ਨੜਿਨਵੇਂ ਇੱਕ ਸੌ ਇਕਵੰਜਾ ਪੈਂਤੀ ਪੰਜ ਸੌ ਦੋ, ਅਠਾਨਵੇਂ ਇੱਕ ਅਠਾਨਵੇਂ ਇੱਕ ਸੌ ਇਕਤਾਲੀ ਪੈਂਤੀ ਪੰਜ ਸੌ ਦੋ।
ਲਓ ਜੀ, ਨੜਿਨਵੇਂ ਐਕਸ ਹਾਂਜੀ। ਲਓ ਜੀ, ਇਹ ਨੰਬਰ ਦਾ ਤੇ ਬਾਈ ਸੰਪਰਕ ਕਰਿਓ, ਸ਼ੇਅਰ ਕਰਿਓ। ਧੰਨਵਾਦ ਵੀਰੇ, ਮਿਹਰਬਾਨੀ, thank you.